ਜਲੰਧਰ ਰੂਰਲ ਡਿਸਟ੍ਰਿਕਟ ਪੁਲਿਸ ਵੱਲੋਂ ਸਾਡੀ ਜਿਹੜੀ ਹੈਗੀ ਹੈ ਸੀਆਈਏ ਸਟਾਫ ਦੀ ਟੀਮ ਨੇ ਸਵੇਰੇ 5:30 ਵਜੇ ਦੇ ਕਰੀਬ ਅਮਾਨਤ ਖਾਂ ਮੋੜ ਦੇ ਉੱਪਰ ਨੇੜੇ ਬਿਧੀਪੁਰ ਜਿਹੜਾ ਫਾਟਕ ਹੈਗਾ, ਉਸ ਤੋਂ ਨੇੜੇ ਉੱਥੇ ਨਾਕਾਬੰਦੀ ਕੀਤੀ ਹੋਈ ਸੀ। ਤਾਂ ਇੱਕ ਸ਼ਖਸ ਜਿਹੜਾ ਹੈਗਾ, ਉਹ ਜੋ ਮੋਟਰਸਾਈਕਲ ਦੇ ਉੱਪਰ ਸਵਾਰ, ਬਿਨਾਂ ਨੰਬਰੀ ਮੋਟਰਸਾਈਕਲ ਸੀ, ਉਹਦੇ ਉੱਪਰ ਸਵਾਰ ਹੋ ਕੇ ਆ ਰਿਹਾ ਸੀ। ਉਹਦਾ ਜਿਹੜਾ ਫੇਸ ਆ, ਉਹਨੇ ਕਵਰ ਕੀਤਾ ਹੋਇਆ ਸੀ ਕਿਸੇ ਕੱਪੜੇ ਨਾਲ ਤੇ ਇੱਕ ਉਹਦੇ ਬੈਗ, ਜਿਹੜਾ ਪਿੱਠੂ ਬੈਗ ਹੈ, ਉਹਨੇ ਪਾਇਆ ਹੋਇਆ ਸੀ। ਜਦੋਂ ਪੁਲਿਸ ਪਾਰਟੀ ਜਿਹਦੇ ਵਿੱਚ ਸਾਡੇ ਏਐਸਆਈ ਪ੍ਰਵਿੰਦਰ ਸਿੰਘ, ਜਤਨ ਸ਼ਰਮਾ, ਸਾਡੇ ਕਾਂਸਟੇਬਲ ਸੁਰਜੀਤ ਸਿੰਘ ਤੇ ਜਿਹੜੇ ਨਾਲ ਹੋਰ ਜਿਹੜੇ ਇਹਨਾਂ ਦੇ ਨਾਲ ਮੁਲਾਜ਼ਮ ਸੀ, ਕੁੱਲ 6 ਮੁਲਾਜ਼ਮ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਸੀ। ਤਾਂ ਇਹਨੂੰ ਜਿਹੜੇ ਸਸਪੈਕਟ ਨੂੰ ਸ਼ੱਕ ਦੀ ਬਿਨਾਹ ਦੇ ਉੱਤੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ, ਜਿਹੜੀ ਪੁਲਿਸ ਪਾਰਟੀ ਦੇ ਉੱਤੇ ਉਸਨੇ ਆਪਣੇ ਮੁਸੱਲਾ ਪਿਸਟਲ ਨਾਲ ਜਿਹੜਾ ਫਾਇਰ ਕੀਤਾ। ਤਾਂ ਜਿਹੜਾ ਫਾਇਰ ਕਰਨ ਤੋਂ ਬਾਅਦ ਉਹਨੇ ਜਿਹੜਾ ਬਾਈਕ ਹੈ ਉੱਥੋਂ ਇਸ ਏਰੀਆ ਨੂੰ ਭਜਾਇਆ, ਜਿੱਥੇ ਜਿਹੜੀ ਹੈਗੀ ਅੱਗੇ ਨੰਗਲ ਸਾਈਡ ਨੂੰ ਜਿਹੜੀ ਰੋਡ ਜਾਂਦੀ ਹੈਗੀ ਹੈ, ਸੂਰਾਂ ਪਿੰਡ ਦਾ ਇਹ ਏਰੀਆ ਪੈਂਦਾ ਹੈਗਾ। ਤਾਂ ਇਸ ਵਾਲੀ ਸਾਈਡ ਤੇ ਪਿੱਛਾ ਕਰਦੇ ਹੋਏ ਪੁਲਿਸ ਪਾਰਟੀ 5-7 ਮਿੰਟ ਦੇ ਵਿੱਚ ਇਹ ਵਾਲੀ ਲੋਕੇਸ਼ਨ ਦੇ ਉੱਪਰ ਪੁਲਿਸ ਪਾਰਟੀ ਆਉਂਦੀ ਹੈ। ਰਸਤੇ ਦੇ ਵਿੱਚ ਉਹਨਾਂ ਨੇ ਕੰਟਰੋਲ ਰੂਮ ਦੇ ਉੱਪਰ ਇਨਫੋਰਮੇਸ਼ਨ ਜਿਹੜੀ ਪੁਲਿਸ ਪਾਰਟੀ ਵੱਲੋਂ ਕਨਵੇ ਕੀਤੀ ਗਈ ਕਿ ਪੁਲਿਸ ਪਾਰਟੀ ਦੇ ਉੱਪਰ ਕਿਸੇ ਨੇ ਫਾਇਰ ਕੀਤਾ ਤੇ ਅੱਗੇ ਕਿਸੇ ਏਰੀਆ ਨੂੰ ਜਿਹੜਾ ਹੈਗਾ ਭਜਾ ਕੇ ਮੋਟਰਸਾਈਕਲ ਜਾ ਰਿਹਾ, ਉਹ ਪਿੱਛਾ ਕਰ ਰਹੇ ਹੈ। ਤਾਂ ਜਿਸ ਤੇ ਸਾਰੇ ਸੀਨੀਅਰ ਅਫੀਸਰਸ ਨੂੰ ਜਿਹੜਾ ਹੈਗਾ ਕੰਟਰੋਲ ਤੋਂ ਮੈਸੇਜ ਫਲੈਸ਼ ਹੋਇਆ, ਉਹਨਾਂ ਨੂੰ ਵੀ ਰਸ਼ ਕੀਤਾ ਗਿਆ ਇੱਥੇ ਮੌਕਾ ਦੇ ਉੱਪਰ।